ਸਵੇਰੇ ਸਵੇਰੇ ਉੱਠਦੀ ਸਾਰ ਜਾ ਰਹੇ ਆਂ ਵੀ ਮੋਟਰ ਤੇ, ਮੋਟਰ ਤੇ ਕਰ ਰਹੇ ਆਂ ਸਪਰੇਅ। ਤੇ ਸਤਿ ਸ੍ਰੀ ਅਕਾਲ ਸਾਰੇ ਵੀਰ ਭਰਾਵਾਂ ਨੂੰ, ਕਿਵੇਂ ਕਾਇਮ ਹੋ ਸਾਰੇ? ਤੇ ਜੱਸੇ ਨੂੰ ਅੱਜ ਛੁੱਟੀ, ਆਪਾਂ ਕਰਾ ਰਹੇ ਆਂ ਸਪਰੇਅ ਮੋਟਰ ਤੇ ਉਹ ਮਸ਼ੀਨ ਜੀ ਨਾਲ। ਜਾ ਕੇ ਦੇਖਦੇ ਆਂ ਕਿਵੇਂ ਆ ਸਿਸਟਮ। ਸਾਡੇ ਨਾਲ ਬਾਈ ਕਲੋਲ ਹੋ ਗਈ, ਜਦ ਨੂੰ ਅਸੀਂ ਮੋਟਰ ਤੇ ਪਹੁੰਚੇ, ਸਪਰੇਅ ਕਰਕੇ ਲੰਘ ਵੀ ਗਏ। ਨਾ ਉਰੇ ਗੇਲਾ ਭੈਣੀ ਜੀ ਨੇ, ਨਾ ਉਰੇ ਮਸ਼ੀਨ ਹੈ। ਚਲੋ ਕੋਈ ਨਹੀਂ, ਮੁੜਦੇ ਆ ਹੁਣ ਉੱਕਣੇ ਚਾਹ ਲੈ ਕੇ ਘਰ ਨੂੰ। ਹੁਣ ਅਸੀਂ ਪਹੁੰਚ, ਹਾਂ, ਹਾਲ ਤਾਂ ਸਗੜ ਪਾਈ ਹੋਈ ਹੈ।
ਨਾ ਗਿੱਲਾ ਵੀ ਪੈ ਕਰਦਾ ਫਿਰ ਖਰਾਬ।
ਹਾਂ, ਪਹੁੰਚ ਗਏ ਪਿੰਡ ਵਾਲੀ ਮੋਟਰ ਤੇ। ਹੁਣ ਚਾਹ ਅਸੀਂ ਆਪੇ ਰਗੜ ਦੇਣੀ ਹੈ। ਆ ਗਏ ਬਈ ਕਬੂਤਰਾਂ ਵੱਲ। ਤੇ ਆ ਦੂਜੀ ਖੁਰਾਕ ਪਾਈ ਹੋਈ ਹੈ ਇਹਨਾਂ ਨੂੰ। ਥੋੜਾ ਥੋੜਾ ਬਾਜਰਾ ਪਾ ਦਈਏ, ਇੰਨਾ ਨਹੀਂ ਪਾਉਣਾ ਜੱਸੇ ਆਪਾਂ ਨੇ। ਓਕੇ, ਇੰਨਾ ਇੰਨਾ ਕੁ। ਚੱਲ। ਤੇ ਪਾਣੀ ਪਾ, ਗਰਮ ਲਿਆਇਆ? ਹਾਂ, ਪਾਣੀ ਪਾ ਦੇ। ਕੁੰਡੀ ਦੇਖ ਲਈ, ਧੋਣੇ ਵਾਲੀ ਤਾਂ ਨਹੀਂ। ਲਿਵ 52 ਪਾ ਦਈਏ ਇਹ ਚ? ਮੈਂ ਲੈ ਕੇ ਆਉਣਾ, ਖੜ ਜਾ। ਲਿਵ 52 ਵੀ ਪਾ ਦਈਏ ਬਾਈ, ਲੀਵਰ ਲੂਵਰ ਤੋਂ ਵਧੀਆ, ਨਾਲੇ ਖੁੱਲ੍ਹ ਕੇ ਖਾ ਪੀ ਲਿਆ ਕਰਨਗੇ। ਆ ਪਈ ਐ, ਅੱਧਾ ਕੁ ਢੱਕਣ ਪਾ ਦਿੰਦੇ ਆ ਇਹਦਾ। ਕੁੰਡੀ ਧੋ ਲਈ ਸਾਰੀ ਉਹ?
ਨਹੀਂ, ਉਹ ਤਾਂ ਸਾਫ਼ ਹੀ, ਕੁੰਡੀ ਦਾ ਪਾਣੀ ਰੱਖ।
ਅੱਛਾ, ਦੇ ਦਿੰਦੇ ਆ ਅੱਜ ਲੀਵਰ ਵਾਲੀ ਨਾ, ਲੀਵਰ ਟੌਨਿਕ। ਚਲੋ ਪਾ ਦੇਵਾਂ ਪਹਿਲਾਂ। ਆ ਵੀ ਖੋਲ ਦੇ ਕਬੂਤਰ। ਆਇਓ ਭਾਈਜਾਨ, ਏ ਭਾਈਜਾਨ, ਆ ਜਾਓ, ਆ ਜਾਓ ਬਾਹਰ। ਲਓ ਵੀ, ਆ ਗਏ, ਬੱਚਾ ਵੀ ਆ ਗਿਆ। ਇਹ ਬੱਚੇ ਟਾਂਗੀ ਤੇ ਬੰਨ੍ਹਣੇ ਅੱਜ। ਉਹ ਲਾਲ ਚੀਨਾ ਤਾਂ ਖੁੱਲ੍ਹਾ ਬਿਠਾ ਦਾਂਗੇ, ਹਨਾ। ਕਬੂਤਰੀ ਸੈੱਟ ਨਹੀਂ ਓਏ, ਗਿਰੀ ਹੈ ਕਬੂਤਰੀ ਹੜਕ ਕੇ। ਜਰਦੀ ਜੀ ਕੱਲ੍ਹ ਤਾਂ ਪੂਰੀ ਓਕੇ ਤੀ ਇਹ। ਦਾਣੇ ਚੁਗਦੀ ਹੈ, ਦਵਾਈ ਦੂਈ ਦੇ ਕੇ ਇਹਨੂੰ ਵੀ ਧੁੱਪਾਂ 'ਚ ਬਿਠਾਈਏ ਯਾਰ। ਤੇ ਹੁਣ ਇੱਧਰਲਿਆਂ ਨੂੰ ਪਾ ਦਈਏ। ਕਣਕ ਲਿਆਵਾਂ? ਇੱਧਰਲੇ ਖੁੱਡੇ ਦੀ ਬਾਈ ਟਰੇ ਜੱਸਾ ਸਾਫ਼ ਕਰ ਰਹੇ ਆ। ਤੇ ਯਾਰ ਇਹਨੇ ਬੱਚੇ ਕੱਢ ਲਏ, ਅਸੀਂ ਤਾਂ ਅੱਜ ਦੇਖੇ ਆ ਕਬੂਤਰੀ ਨੇ। ਇੱਕੇ ਆ ਜੱਸੇ, ਇੱਕੇ ਆ ਓਏ। ਹਾਂ, ਹੋਰ ਨੇ ਤਾਂ ਨਹੀਂ ਕਿਸੇ ਨੇ ਰੱਖੇ ਹੋਏ ਤੇ ਅੰਡੇ? ਇੱਕ ਤਾਂ ਇਹ ਖੁੱਡੇ 'ਚ ਪਤਾ ਨਹੀਂ ਲੱਗਦਾ ਯਾਰ। ਚਲੋ ਕੋਈ ਨਹੀਂ, ਹੁਣ ਰੱਬ ਦਾ ਜੀ ਪਾਲਣਾ ਪੈਣਾ। ਤੇ ਮਿਕਸ ਦਾਣੇ ਪਾ ਦਈਏ। ਲਿਆ ਜੱਸੇ ਕਰਾਂ। ਤੇ ਪਾਣੀ ਨਾਲ ਧੋਣੇ ਵਾਲੀ ਆ ਅਸਲ, ਤਾਂ ਇਹ ਉਤਰੂ ਹੁਣ ਸੁੱਕਾ ਜਿਹਾ ਸਮਾਨ। ਚੱਲ ਓਕੇ ਰਿਪੋਰਟ ਪਾ ਦੇ ਫਿਰ। ਚੱਲ ਚੱਕੋ ਵੀ ਮਿੱਤਰੋ, ਨਿਬੜ ਗਿਆ ਇਹਨਾਂ ਦਾ ਵੀ ਕੰਮ। ਲੈ ਜੱਸਿਆ, ਲਾ ਦੇ ਟਾਕੀ। ਲਓ ਜੀ, ਕੰਮ ਆਪਣਾ ਡਨ ਹੈ, ਹੁਣ ਖੁਰਾਕ ਰਲਾ ਲਈਏ ਆਪਾਂ। ਉਹ ਤੋਤੇ ਬੈਠ ਗਏ ਆ ਕੇ ਉੱਪਰ ਓਏ ਜਾਲ ਤੇ, ਦੇਖੀਂ ਬਹੁਤ ਜਾਨਵਰ ਬਹਿ ਰਹੇ ਆ ਨਾ। ਹਾਂ, ਉਹ ਦੇਖੋ, ਆਹ ਉਹਦੇ ਬੈਠੇ।
ਆ ਗਏ ਸਾਹਮਣੇ ਬੈਠੇ।
ਕਿੱਥੇ? ਹਾਂ, ਆ ਬੈਠਾ ਇੱਕ। ਚਲੋ ਬਈ, ਖੁਰਾਕ ਰਲਾ ਲਈਏ ਹੁਣ। ਬੱਚਿਆਂ ਨੂੰ ਚੁੱਕ ਲੈਣ ਦਿਓ, ਫਿਰ ਬੱਚੇ ਉਹ ਖੁੱਲੀ ਟਾਂਗੀ ਤੇ ਉਹ ਉੱਥੇ ਉੱਪਰ ਬਿਠਾਉਣੇ ਅੱਜ। ਹੁਣ ਲੱਗਿਆ ਬਈ ਖੁਰਾਕ ਰਲਾਉਣ। ਆ ਸਾਡੀ ਬੀਬੀ ਨੇ ਜ਼ਿਆਦਾ ਹੀ ਕੰਮ ਗੜਬੜ ਕਰਤਾ ਚੱਕੀ 'ਚ ਨੂੰ ਕੱਢ ਕੇ। ਹੁਣ ਇਹਨੂੰ ਛੰਡਦੇ ਆ, ਸਾਰੇ ਛੋਲੇ ਕੱਢਦੇ ਚੱਕੀ 'ਚ ਨੂੰ। ਆ ਪਿਆ ਬਾਜਰਾ, ਜੈਸੇ ਅੰਦਰੋਂ ਤਾਰਾਂ ਵੀਰਾ ਤੇ ਉਹ ਲਿਆ ਹਰੀ ਮੂੰਗੀ, ਜਾਂ ਲੈ ਕੇ ਆ ਭੱਜ ਕੇ। ਇੰਨਾ ਸਮਾਨ ਨਿਕਲਿਆ ਬਾਈ, ਦੇਖੋ ਹੁਣ ਸਾਫ਼ ਹੋ ਗਏ ਨਾ। ਇਹਨੂੰ ਹੁਣ ਲਾਉਣੇ ਆ ਸਰੋਂ ਦਾ ਹੱਥ। ਆਹ ਪਿਆ ਸਰੋਂ ਦਾ ਤੇਲ, ਨਾਲੇ ਲਾਉਣੇ ਆ ਬਾਜਰੇ ਨੂੰ, ਨਾਲੇ ਲਾਉਣੇ ਆ ਇਹਨੂੰ, ਫੇਰ ਰਲਾਉਣੇ ਆ। ਦੇਖੋ ਬਈ ਫਿਰ ਦਾਣਾ, ਹੱਥ ਦੇਖ ਲਓ ਕਿਹੋ ਜਿਹੇ ਗੰਦੇ ਹੋ ਗਏ। ਹਲੇ ਰਲਾ ਰਹੇ ਆ, ਦੋ ਤਿੰਨ ਆਈਟਮਾਂ ਰਹਿੰਦੀਆਂ ਹਲੇ, ਰਲਾ ਕੇ ਨਾ ਫੇਰ ਪਾਉਣੇ ਆ ਇਹਨੂੰ। ਓਕੇ ਰਿਪੋਰਟ, ਓਕੇ ਹੋ ਗਿਆ ਬਾਈ ਪ੍ਰੋਗਰਾਮ। ਲੈ ਦੇਖੋ ਫਿਰ, ਠੀਕ ਹੈ। ਚਲੋ ਪਾਈਏ ਇਹਨਾਂ ਨੂੰ ਵਰਤਮਾਨ ਚ ਹੁਣ। ਇੱਕ ਤਾਂ ਰਲ ਗਿਆ ਬਾਈ, ਇਹਨੂੰ ਹੁਣ ਰਲਾ ਰਹੇ ਆ ਉੱਪਰਲੇ ਕਬੂਤਰਾਂ ਖਾਤਰ। ਨਿਬੇੜਾ ਇੰਨੇ ਮੈਂ ਕੰਮ ਨਿਬੜ ਗਿਆ ਵੀ ਦਾਣੇ ਪਾਣੀ ਦਾ। ਜੱਸਾ ਚੱਲਿਆ ਵਿਆਹ, ਜੱਸਾ ਅੱਜ ਨਹਾ ਲਿਆ, ਨਵੇਂ ਬੂਟ ਏਅਰ ਫੋਰਸ ਦੇ, ਨਵੀਂ ਪੈਂਟ, ਅਮੀਰੀ ਦੀ ਕੋਟੀ। ਚੱਲ ਜਾ ਜੱਸੇ। ਲਓ ਜੀ ਮਿੱਤਰੋ, ਹੁਣ ਆਪਾਂ ਜਾ ਰਹੇ ਹਾਂ ਭਾਊ ਦੀ ਚਾਹ ਰੋਟੀ ਲੈ ਕੇ, ਪੈਦਲ ਯਾਤਰਾ ਚੱਲਦੇ ਹਾਂ ਹੁਣ। ਭਾਊ ਉਹ ਬੈਠਾ। ਲੋ ਜੀ ਮਿੱਤਰੋ, ਬਾਹਲਾ ਲੇਟ ਹੋ ਗਿਆ ਕੰਮ। ਮੋਟਰ ਮੂਟਰ ਤੇ ਹੀ ਅਲਝ ਗਏ ਤੇ ਮੁੜ ਕੇ ਬਸ ਨਹਾਈ ਧੋਈ, ਤੁਹਾਨੂੰ ਪਤਾ ਹੀ ਹੈ, ਜਿਹਨੇ ਸਾਲ ਬਾਅਦ ਨਹਾਉਣਾ ਹੋਵੇ ਇੰਨਾ ਹੀ ਟਾਈਮ ਲੱਗਦਾ। ਤੇ ਨਿਰਭੈ ਸਿੰਘ ਸਾਲ ਬਾਅਦ ਵੀ ਨਹੀਂ ਨਹਾਉਂਦਾ ਸਾਲਿਆ ਤੂੰ। ਹੁਣ 2025 ਆਉਣੇ ਵਾਲਾ, ਉਹ 'ਚ ਨਹਾਈਂ, ਠੀਕ ਹੈ? ਹਾਂ, ਦੇਖ ਤਾਂ ਫਰੈਸ਼ ਹਵਾ ਹੈ, ਰੋਜ਼ ਫਰੈਸ਼ ਹਵਾ, ਪਰ ਪੈਂਚਰ ਨਹੀਂ ਲਵਾਉਣਾ ਸਾਲਿਆ, ਹਵਾ ਤਾਜ਼ੀ ਰੱਖਣੀ ਆ, ਟਾਇਰ ਬਿਮਾਰ ਹੋ ਜੂ। ਹਾਂ, ਕੱਲ ਨੂੰ ਲਵਾ ਲਈ, ਕੋਈ ਨਹੀਂ। ਭਾਊ ਨੂੰ ਕਿਸੇ ਨੇ ਵਹਿਮ ਪਾਤਾ, ਕਹਿੰਦੇ ਟਾਇਰ ਬਿਮਾਰ ਹੋ ਜੂ। ਓਏ ਵੀਰੇ, ਪਹਿਲਾਂ ਪਾਣੀ ਤਾਂ ਪਾ, ਗਰਮ ਕੋਸਾ ਪਾਣੀ ਲੈ ਕੇ ਆ ਜਾ। ਲੋ ਵੀ, ਕੋਸਾ ਕੋਸਾ ਪਾਣੀ। ਓਏ ਸਾਲਿਆ, ਦਾਣੇ ਤਾਂ ਹੈ ਹੀ ਨਹੀਂ, ਦਾਣੇ ਦਾ ਪਾ ਕੀ ਚਿੱਤੜ ਖਾਣਗੇ ਤੇਰੇ?
ਨਾਲੇ ਤਾਂ ਕਹਿੰਦੀ ਪਾਣੀ ਲੈ ਕੇ ਆ ਪਹਿਲਾਂ।
ਓ ਵੀਰੇ, ਪਾਣੀ ਤੂੰ ਜਾਣਿਆ, ਉੱਥੇ ਰਲਾਏ ਤਾਂ ਪਏ ਨੇ। ਆ ਦੇਖੀ ਕਿੰਨੇ ਡੋਲ੍ਹੇ ਨੇ ਤੈਂ ਜਦ। ਵੀਰੇ, ਤੂੰ ਡੱਬਾ ਡੋਲ੍ਹ ਕੇ ਗਿਆ ਜਾਂਦੇ। ਮੈਂ ਕੈਮਰੇ ਦੇਖਦਾ ਕੋਈ ਨਾ, ਕੈਮਰੇ ਚੈੱਕ ਕਰਦਾ ਪਹਿਲਾਂ ਤਾਂ ਮੈਂ। ਤੇਰੇ ਕੰਮ ਨੇ ਜਾਂ ਇਹ ਭਾਊ ਦੇ ਨੇ ਫਿਰ? ਲੈ ਫਿਰ ਮਿੱਤਰਾ, ਪਾ ਦੇ ਹੁਣ ਮਿਕਸ ਖੁਰਾਕ। ਅੱਜ ਪ੍ਰੋਪਰ ਮਿਕਸ ਹੋਈ ਆ ਨਾ, ਉਦਣ ਦੇ ਤਾਂ ਅੱਧ ਵਿਚਾਲੇ ਹੀ ਮਿਕਸ ਹੁੰਦਾ ਤਾ। ਲੈ ਦੋਨਾਂ 'ਚ ਪਾ ਦੇ, ਤੇ ਮੈਂ ਲੈ ਕੇ ਆਉਣਾ ਕਬੂਤਰੀ ਨੂੰ ਗੋਲੀ ਦੇ ਦਈਏ ਉਹਨੂੰ, ਫਿਰ ਚੁਗ ਲੂਗੀ, ਹੈ ਨਾ? ਚਲੋ ਬਈ, ਇੱਕ ਮੈਡੀਸਿਨ ਦੇ ਦਈਏ। ਹਾਏ ਹਾਏ ਹਾਏ, ਠੰਡ।
ਠੰਡੀ ਠੰਡੀ ਕੂਲ ਕੂਲ ਹਵਾ ਚੱਲ ਰਹੀ ਹੈ। ਖੁੱਲ ਜਾ ਸਾਲੀ। ਹੈਂ, ਆ ਪਈਆਂ, ਆ ਪਈ ਹੈ। ਚਲੋ, ਪਹਿਲਾਂ ਗੋਲੀ ਦੇ ਉਹ ਦਿੰਦਾ ਹੁਣ ਮੈਂ, ਨਿਬੇੜੀਏ ਪਹਿਲਾਂ ਕੰਮ, ਠੀਕ ਹੈ। ਲਓ ਮਿੱਤਰੋ, ਕੰਮ ਓਕੇ ਹੈ। ਤੇ ਆਹ ਬੱਚਾ ਜਿਹੜਾ ਆਪਣਾ ਚੱਬ ਬੜਾ ਕਬੂਤਰ ਮਰਿਆ, ਜਿਹਦੇ ਆਂਡੇ ਬਦਲੇ ਤੇ, ਉਹ ਹੈ। ਦੇਖੋ ਤਾਂ ਫਿਰ ਪਲਦਾ ਨਾ, ਇਹਨੂੰ ਪਾਲਣਾ ਹੈ, ਉਡਾਉਣਾ ਨਹੀਂ ਹੈਗਾ, ਬਸ ਅੰਦਰ ਹੀ ਰੱਖਣਾ ਇਹਨੂੰ। ਓਕੇ ਰਿਪੋਰਟਾਂ ਜੱਸੇ? ਚਲੋ ਹੁਣ ਦਾਣਾ ਪਾਣੀ ਚੁਗਣਗੇ ਆਪਣਾ ਇਹ। ਟਰੇਆਂ ਟਰੂਆਂ ਭਰਤੀਆਂ ਇਹਨਾਂ ਦੀਆਂ, ਪਾਣੀ ਪਾਤਾ, ਓਕੇ ਹੈ ਕੰਮ। ਤੇ ਹੁਣ ਕਮੈਂਟ ਆਪਾਂ ਬੋਲਾਂਗੇ ਹੁਣ ਕੱਲ੍ਹ ਨੂੰ। ਬਾਕੀ ਚਲੋ ਬੋਲ ਏ ਦਿੰਨੇ ਆ ਯਾਰ, ਰੁਕ ਜਾਓ 1 ਮਿੰਟ, ਕਮੈਂਟ ਬੋਲ ਦਿੰਨੇ ਆ ਪਹਿਲਾਂ। ਨਿਕਲ ਆਓ, ਨਿਕਲ ਆਓ, ਨਿਕਲ ਆਓ। ਕਬੂਤਰੀ ਜੱਸੇ ਦੇਖਣੇ ਕਾ ਮਾਰੋ, ਨਿਕਲਿਆ ਹੀ। ਲੱਗੀ ਦਾਣੇ ਚੁਗਣ?
ਲੱਗੀ ਨਹੀਂ, ਲੱਗੀ।
ਲੱਗ ਜੂ।
ਲੱਗ।
ਲਓ ਬਈ। ਜੱਟ ਮਹਿਕਮਾ, ਭੰਨੋ ਨਾ ਅੰਡੇ, ਹਿਲਾ ਕੇ ਰੱਖ ਦੋ ਅੰਡੇ। ਵੀਰੇ, ਦੋਏ ਦਿਨ ਹੋਏ ਤੇ ਹੁਣ ਜੋ ਕਬੂਤਰ ਕਬੂਤਰੀਆਂ ਅਲੱਗ ਕਰਨੀਆਂ ਵੀਰੇ। ਜੈਵੀਰ ਸਿੱਧੂ, ਜੈਵੀਰ ਸਿੱਧੂ, ਜੈਵੀਰ ਸਿੱਧੂ। ਜੱਸੀ ਸਿੰਘ, ਹੈਲੋ ਬ੍ਰਦਰ, ਕੀ ਹਾਲ ਹੈ ਵੀਰੇ? ਬਲਕਾਰ ਸਿੰਘ, ਕਿਵੇਂ ਆ ਵੀਰੇ? ਵਧੀਆ ਵਧੀਆ ਵੀਰੇ, ਤੁਸੀਂ ਦੱਸੋ। ਸਾਗਰ ਲਵਾਣਾ, ਮਨਜੀਤ ਸਿੰਘ, ਨਾਈਸ ਵੀਡੀਓ ਵੀਰ ਜੀ, God bless you. Thank you ਵੀਰੇ ਬਹੁਤ ਬਹੁਤ। ਹਰਸ਼ ਸਿੰਘ ਸੇਰਾ, ਧੰਨਵਾਦ ਵੀਰੇ। ਬੱਬੂ ਗੁੱਜਰ, ਬਹੁਤ ਵਧੀਆ ਵਲੌਗ ਹੈ ਵੀਰ, thank you ਵੀਰੇ। ਪ੍ਰਵੀਨ ਸਿੰਘ, ਰੋਮੀ ਡੌਨ, ਦੀਪ ਪਾਲ, ਦੀਪ ਕਲਾਡੀ, ਪ੍ਰਵੀਨ ਸਿੰਘ, ਪ੍ਰਵੀਨ ਸਿੰਘ, ਹੈਰੀ ਵੁੱਡ ਵਰਕਿੰਗ, ਮੈਂ ਤੁਹਾਨੂੰ 2023 ਤੋਂ ਸਬਸਕ੍ਰਾਈਬ ਕਰਦਾ। Thank you, thank you ਵੀਰੇ, ਧੰਨਵਾਦ ਬਹੁਤ ਬਹੁਤ। ਪ੍ਰਵੀਨ ਸਿੰਘ, ਪੀਜਨ ਸੇਲ PB10, ਬਾਈ ਜੀ ਉੱਪਰ ਵਾਲੇ ਖੁੱਡੇ ਸਾਫ਼। ਹਾਂਜੀ ਹਾਂ ਵੀਰੇ, ਸਾਫ਼ ਕਰਦੇ ਆ ਹੁਣ ਜਿੱਦਣ ਛੁੱਟੀ ਜਿਹੀ ਹੋਈ। ਸੱਜਣ ਸਿੰਘ, ਜੱਟ ਮਹਿਕਮਾ, ਜੋੜੀਆਂ ਤੋੜ ਦੋ ਹੁਣ ਤਾਂ ਸਿਆਲੋ ਸਿਆਲ। ਹਾਂਜੀ ਵੀਰੇ, ਅੱਧੀਆਂ ਤੋੜਤੀਆਂ ਜੀ, ਅੱਧੀਆਂ ਰਹਿ ਗਈਆਂ। ਸੰਦੀਪ ਕੁਮਾਰ, ਬਾਈ ਚੈਨਲ ਬੋਲ ਦੋ, ਜੱਸਾ ਕਿੱਥੇ ਹੈ? ਉਹਦੇ ਵੱਲ ਕੈਮਰਾ ਕਰੀਂ ਬਾਈ। ਆਹ ਏ ਵੀਰੇ ਜੱਸਾ। ਤੇ ਚੈਨਲ ਵੀਰੇ ਦਾ ਕਰ ਲਿਓ ਸਬਸਕ੍ਰਾਈਬ, ਸੰਦੀਪ ਕੁਮਾਰ। ਗਗਨ ਸ਼ਰਮਾ, ਕੁੜੀ ਨਹੀਂ ਬੁੜੀ। ਓਏ, ਇੱਕ ਬਾਈ ਕਹਿੰਦਾ ਕੁੜੀ ਨਹੀਂ ਬੁੜੀ ਓ ਮਿਲੂ ਇਹਨੂੰ। ਠੀਕ ਹੈ, ਠੀਕ ਹੈ ਵੀਰੇ। ਹੈਰੀ ਵਡੋਰ, ਬਾਈ ਤੈਨੂੰ ਪੈਸੇ ਆਉਂਦੇ? ਹਾਂ ਵੀਰੇ, ਆਉਂਦੇ ਨੇ, YouTube ਤੋਂ ਪੈਸੇ ਆਈ ਜਾਂਦੇ ਨੇ ਜੀ। ਗੁਰਮੀਤ ਸਿੰਘ, ਬਾਈ ਹਮਕੋ ਵੀ ਦੇ ਦਿਓ ਕਬੂਤਰ। ਵੀਰੇ ਕੋਈ ਨਾ, ਜ਼ਰੂਰ ਦਵਾਂਗੇ। ਰੋਹਿਤ, ਕਬੂਤਰ ਦੇ ਦੇ ਪਲੀਜ਼ ਬਾਈ, ਪਲੀਜ਼, ਸ਼ੌਂਕ ਹੈ ਬਾਈ। ਕੋਈ ਨਾ ਵੀਰੇ, ਵਿਹਲੇ ਹੋ ਜਾਣ ਦੇ, ਜ਼ਰੂਰ ਦਊਂਗਾ। ਜੈਵੀਰ ਸਿੱਧੂ, ਸਾਗਰ ਲਵਾਣਾ, ਰੋਮੀ ਡੌਨ, ਪ੍ਰਵੀਨ ਸਿੰਘ, ਧੰਨਵਾਦ ਵੀਰੇ ਇੰਨੇ ਕਮੈਂਟ ਕਰਨ ਲਈ। ਤੇ ਹੁਣ ਆਪਾਂ ਦਾਣੇ ਪਾ ਦਈਏ ਜੱਸੇ, ਆ ਜਾ। ਲਓ ਵੀ, ਇੰਨੀ ਖੁਰਾਕ ਬਾਅਦ ਚ ਫੇਰ ਬਣਾ ਲਈ ਤੀ ਆਪਾਂ ਨੇ। ਬਾਕੀ ਤੁਸੀਂ ਦੇਖ ਸਕਦੇ ਆ, ਲੈ ਓਕੇ ਰਿਪੋਰਟਾਂ।
ਤੇ ਕਈ ਵੀ ਠੰਡ ਦੀ ਖੁਰਾਕ ਪੁੱਛਦੇ ਤੇ ਵੀਰੇ, ਉੜਨੇ ਵਾਲੇ ਕਬੂਤਰਾਂ ਨੂੰ ਵੀ ਮੈਂ ਤਾਂ ਆਹੀ ਪਾਉਣਾ ਤੇ ਜਿਹੜੇ ਜੋੜਿਆਂ ਵਾਲੇ ਅਲੱਗ-ਅਲੱਗ ਕਰ ਦਿੰਦਾ ਉਹ ਵੀ, ਕਿਉਂਕਿ ਤਾਕਤ ਜੀ ਪਈ ਰਹਿੰਦੀ ਹੈ। ਇੱਕ ਕਣਕ, ਸਰੋਂ, ਹਾਲਿਓਂ, ਸਾਬਤਾ ਤਾਰਾ ਮੀਰਾ ਤੇ ਬਾਜਰਾ, ਹਰੀ ਮੂੰਗੀ, ਮੱਕੀ ਤੇ ਛੋਲੇ, ਇਹ ਚੀਜ਼ਾਂ ਵੀਰੇ, ਸੱਤ ਅੱਠ ਚੀਜ਼ਾਂ ਬਸ। ਤੇ ਇਹ ਮਿਕਸ ਕਰਕੇ ਸਾਰੇ ਕਬੂਤਰਾਂ ਨੂੰ ਇਹੀ ਪਾਉਣਾ ਵੀਰੇ। ਬਸ ਇਹ 'ਚ ਕੱਲੀ ਮੱਕੀ ਰਹਿੰਦੀ ਹੈ, ਮੱਕੀ ਦਾ ਅਲੱਗ ਟੋਟਾ ਕਰਕੇ ਧੋ ਕੇ ਉਹਨੂੰ ਤਾਂ ਰਲਾਵਾਂਗੇ ਵਿੱਚ। ਲਓ ਵੀ, ਆਹ ਵੀ ਭਰਿਆ ਪਿਆ, ਆਹ ਵੀ ਭਰ ਗਿਆ, ਉਹ ਵੀ ਬਚ ਗਏ। ਤੇ ਚਲੋ ਬਲੌਗ ਦੀ ਕਰ ਦਿੰਨੇ ਆਪਾਂ ਐਂਡਿੰਗ, ਠੀਕ ਹੈ। ਇੰਨਾ ਬਣਾ ਲਿਆ ਦੇਖੋ ਦਾ ਫਿਰ ਓਕੇ ਰਿਪੋਰਟਾਂ। ਮਿਲਦੇ ਹਾਂ ਅਗਲੇ ਬਲੌਗ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਮਿਲਾਂਗੇ ਹੁਣ ਆਪਾਂ ਅਗਲੇ ਬਲੌਗ 'ਚ।